ਮਾਮਲਾ ਹੈ, ਕਿੰਨੇ ਲੋਕ ਗ੍ਰਿਫਤਾਰ ਤੇ ਕੀ ਕੀ ਇਹਨਾਂ ਕੋਲ ਬਰਾਮਦ ਹੋਏ?
ਇੱਕ ਵੀਹ ਤਰੀਕ ਨੂੰ ਇੱਕ ਵਿਅਕਤੀ ਕੁਸ਼ਾਲ, ਫਿਰੋਜ਼ਪੁਰ ਦਾ ਰਹਿਣ ਵਾਲਾ, ਉਹ ਫੜਿਆ ਸੀਗਾ। ਏਡੀਐਸਪੀ ਇਨਵੈਸਟੀਗੇਸ਼ਨ ਤੇ ਏਸੀਪੀ ਇਨਵੈਸਟੀਗੇਸ਼ਨ ਸਾਹਿਬ ਦੀ ਟੀਮਸ ਨੇ, ਸਪੈਸ਼ਲ ਸੈੱਲ ਤੇ ਸੀਆਈਏ ਨੇ, ਤੇ ਇੱਕ ਸਟਾਰ ਤੀਹ ਬੋਰ ਪਿਸਟਲ ਬਰਾਮਦ ਹੋਇਆ ਸੀਗਾ। ਉਹਦੀ ਅੱਗੇ interrogation number one, number two technical inputs, number three human intelligence, ਇਸ ਦੇ ਬੇਸ ਤੇ ਇੱਕ ਵੈਲ ਆਇਲਡ ਨੈਟਵਰਕ ਜਿਹੜਾ ਗਨ ਰਨਿੰਗ ਦਾ ਸੀਗਾ ਹਿੰਟਰਲੈਂਡ 'ਚ, ਉਹ ਅਨਅਰਥ ਹੋਇਆ, ਉਹ ਬ੍ਰੇਕ ਹੋਇਆ। ਇਹ ਕਾਫੀ ਟਾਈਮ ਤੋਂ ਚੱਲ ਰਿਹਾ ਸੀਗਾ। ਲਖਬੀਰ ਲੰਡਾ ਜਿਹੜਾ ਯੂ ਐਸ ਬੈਠਾ ਹੈ, ਨਾਲ ਹੀ ਉਹਦੇ ਇੱਕ ਗਿੱਲ ਨਾਮਕ ਵਿਅਕਤੀ ਹੈ, ਉਹਦਾ ਦੋਸਤ ਹੈ। ਇਹ ਦੋਨੋਂ ਜਿਹੜੇ ਬੈਠੇ ਉਹ ਰਨ ਕਰ ਰਹੇ ਸੀਗੇ। ਹਵਾਲਾ ਰਾਹੀਂ ਪੇਮੈਂਟ ਕਰਦੇ ਸੀਗੇ ਇੰਦੌਰ ਬੇਸਡ ਵਿਅਕਤੀ ਨੂੰ ਜਿਹਦਾ ਨਾਮ ਕੁਨਾਲ ਹੈ, ਤੇ ਨਏ ਲੜਕੇ ਇੱਕੀ ਬਾਈ ਸਾਲ ਦੇ, ਬਾਈ ਤੇਈ ਸਾਲ ਦੇ, ਇਹ ਰੋਪ ਇਨ ਕਰਦੇ ਸੀਗੇ, ਕੋਈ ਪੜੋਸੀ ਹੈ ਜਾਂ ਕੋਈ ਅਨਐਮਪਲੋਇਡ ਹੈ। ਇਹ ਵੈਪਨ ਲੈ ਕੇ ਆਉਂਦੇ ਸੀਗੇ ਜੀ ਤੇ ਇੱਥੇ ਅਲੱਗ-ਅਲੱਗ ਜਗ੍ਹਾ ਲੋਕਾਂ ਨੂੰ ਉਹ ਸਪਲਾਈ ਕਰਦੇ ਸੀਗੇ। ਤੇ ਜਿਹੜੇ ਦੋ ਬ੍ਰਦਰਜ਼ ਹੈ ਜਿਹੜੇ ਫੜੇ ਗਏ ਹੈ, ਦੋਨੋਂ ਕਜ਼ਨਸ ਹੈ, ਬਾਈ ਤੇਈ ਸਾਲ ਉਹਨਾਂ ਦੀ ਉਮਰ ਹੈ। ਇੱਕ ਦਾ ਨਾਂ ਗੁਰਲਾਲ ਹੈ, ਦੂਜਾ ਦੂਜਾ ਪਰਵੇਜ਼ ਹੈ। ਇਹ ਪੱਟੀ ਦੇ ਰਹਿਣ ਵਾਲੇ ਹੈ ਜੀ। ਫਸਟ ਟਾਈਮ ਆਫੈਂਸ ਹੈ ਇਹਨਾਂ ਦਾ। ਤੇ ਇਹਨਾਂ ਦਾ ਭਰਾ ਜਿਹੜਾ ਹੈ, ਇੱਕ ਹੋਰ ਕਜ਼ਨ ਜਿਹੜਾ ਜੇਲ੍ਹ 'ਚ ਬੰਦ ਹੈ, ਉਹ ਵੀ ਡਾਇਰੈਕਟ ਇਨ ਟੱਚ ਸੀਗਾ ਲੰਡੇ ਤੇ ਗਿੱਲ ਦੇ ਨਾਲ। ਹੁਣ ਇਹਨਾਂ ਦੀ ਵੱਖ-ਵੱਖ ਟਾਈਮ ਤੋਂ ਵੱਖ-ਵੱਖ ਜਗ੍ਹਾਵਾਂ ਤੋਂ ਰਿਕਵਰੀ ਜਿਹੜੀ ਹੋਈ ਹੈ, ਉਹ ਸਤਾਰਾਂ ਵੈਪਨਸ ਹੋਏ, ਬਾਰਾਂ ਤੀਹ ਬੋਰ ਦੇ, ਬੱਤੀ ਬੋਰ ਦੇ ਪਿਸਟਲਸ ਹੈ, ਪੰਜ ਤੀਹ ਬੋਰ ਦੇ ਪਿਸਟਲਸ ਹੈ ਤੇ ਤੇਤੀ ਮੈਗਜ਼ੀਨਸ ਹੈ, ਵੀਹ ਲਾਈਵ ਰਾਉਂਡਸ ਹੈ। ਇਨਵੈਸਟੀਗੇਸ਼ਨ ਜਾਰੀ ਹੈ ਤੇ ਆਉਣ ਵਾਲੇ ਟਾਈਮ ਤੇ ਜਿਹੜੀ ਵੀ ਡਿਟੇਲ ਹੋਗੀ, ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਜਾਊਗੀ।
ਸਰ, ਜਿਹੜੇ ਵੈਪਨਸ ਆਰਡਰ ਲੈਣੇ ਸੀ ਇਹਨਾਂ ਨੇ ਆ ਵੀ ਸਪਲਾਈ ਕਰਦੇ
ਨਹੀਂ, ਇਹ ਪਹਿਲੇ ਆਰਡਰ ਲਿੱਤੇ ਹੋਏ ਸੀ ਜੀ।
ਸਰ, ਕੋਈ ਵਾਰਦਾਤ?
ਵਾਰਦਾਤ ਵੀ ਕਰਨੀ ਸੀ ਇਹਨਾਂ ਦੇ ਮਤਲਬ?
ਆਬਵੀਅਸਲੀ ਜਿਹੜਾ anti social element illegal weapon ਰੱਖੂਗਾ, ਵਾਰਦਾਤ ਹੀ ਕਰੂਗਾ।
ਸਰ, ਇਹਨਾਂ 'ਚ ਕਿਸੇ ਤੇ ਅਪਰਾਧਿਕ ਮਾਮਲਾ ਦਰਜ ਹੈ?
ਜਿਹੜਾ ਕੁਸ਼ਾਲ ਹੈ, ਉਹਦੇ 'ਚ ਸੱਤ ਮੁਕੱਦਮੇ ਦਰਜ ਹੈ।
ਕਿ ਕੀ ਕਿਹੜੇ ਕਿਹੜੇ
ਅਟੈਂਪਟ ਟੂ ਮਰਡਰ ਹੈ, ਆਰਮਸ ਐਕਟ ਹੈ ਤੇ ਐਨਡੀਪੀਐਸ
ਸਾਰੇ ਵੈਪਨ ਕੰਟਰੀ ਮੇਡ ਹੈ।
ਤੇ ਸਾਰੇ ਵੈਪਨ ਕੰਟਰੀ ਮੇਡ ਹੈ ਜੀ।
ਤੇ ਇਹਨਾਂ ਦਾ ਕਨੈਕਸ਼ਨ ਕਿਵੇਂ ਮਤਲਬ ਸੀਗਾ ਲੰਡਾ ਗਰੁੱਪ ਦੇ ਨਾਲ? ਉਹ- ਉਹ
ਜਿਹੜਾ ਬੰਦਾ ਜੇਲ੍ਹ 'ਚ ਬੰਦ ਹੈ, ਜਿਹੜਾ ਇਨ ਮੁੰਡਿਆਂ ਦਾ ਕਜ਼ਨ ਹੈ, ਉਹਦੇ ਥਰੂ ਹੋ ਰਿਹਾ ਸੀ।
ਤਿੰਨਾਂ ਦਾ ਜਾਂ ਫਿਰ ਇੱਕ ਮੇਨ ਜਿਹੜਾ ਗੈਂਗ?
ਦੋ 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 ਜਣਿਆਂ
ਤੇ ਇੱਕ ਦੀ ਏਜ ਕਾਫੀ ਜਿਹੜੀ ਘੱਟ ਹੈਗੀ, ਉਹ ਕਿਵੇਂ ਮਤਲਬ ਇੱਦਾਂ
ਘੱਟ।
ਦਾ, ਬਾਈ ਤੇਈ ਸਾਲ ਦੀ ਉਮਰ।
ਇੱਕ ਮਤਲਬ ਪੜੋਸੀ ਨੇ ਕਿਵੇਂ?
ਇਹ ਪ- ਪੜੋਸੀ ਆਪਸ ਵਿੱਚ ਜਾਣਦੇ ਇੱਕ ਦੂਜੇ ਨੂੰ।
Thank you sir.